Bharat ਦੇ ਖੂਬਸੂਰਤ ਸ਼ਹਿਰ Chandigarh, ਕਹਿ ਲਈਏ ਕਿ Punjab ਦੀ ਰਾਜਧਾਨੀ Chandigarh ਦੇ ਵਿੱਚ ਅੱਜ I N D I A alliance, ਮਤਲਬ ਕਿ India ਗੱਠਜੋੜ ਤੇ ਭਾਜਪਾ ਦਾ ਮੁਕਾਬਲਾ ਸੀ। ਮਤਲਬ ਕਿ Chandigarh ਨਗਰ ਨਿਗਮ ਦੀ ਚੋਣ ਲਈ ਅੱਜ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਸੀ। ਉਹ ਚੋਣ ਹੁਣ ਅੱਗੇ ਪੈ ਗਈ ਹੈ, ਮੁਕਾਬਲਾ ਇੱਕ ਵਾਰ ਫੇਰ ਅੱਗੇ ਪੈ ਚੁੱਕਾ ਹੈ। ਕਿਹੜੇ ਕਿਹੜੇ ਕਾਰਨ ਬਣੇ, ਇਸ ਉੱਤੇ ਗੱਲਬਾਤ ਕਰਾਂਗੇ। ਨਾਲ ਸੁਖਪਾਲ ਸਿੰਘ ਖਹਿਰਾ ਜਿਹੜੇ ਪਿਛਲੇ ਦਿਨੀ ਜੇਲ੍ਹੋਂ ਬਾਹਰ ਆਏ ਨੇ, ਉਹਨਾਂ ਨੇ ਆਪਣੀ ਇੱਕ ਸਿਆਸੀ ਮੜਕ ਵਿਖਾਉਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾ ਇੱਕ ਬਿਆਨ ਅਜਿਹੀ ਤਰ੍ਹਾਂ ਦੀ ਤਰਜਮਾਨੀ ਕਰਦਾ ਹੀ ਵਿਖਾਈ ਦੇ ਰਿਹਾ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਸ਼ੁਕਰੀਆ ਪਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, Chandigarh ਨਗਰ ਨਿਗਮ ਦੀ ਅੱਜ ਚੋਣ ਸੀਗਾ ਤੇ ਦੇਸ਼ ਭਰ ਦੀ ਲੀਡਰਸ਼ਿਪ, Chandigarh ਵਾਲਿਆਂ ਦੀਆਂ ਤਾਂ ਨਜ਼ਰਾਂ ਟਿਕਣੀਆਂ ਹੀ ਸਨ, ਬਲਕਿ ਦੇਸ਼ ਭਰ ਦੀ ਲੀਡਰਸ਼ਿਪ ਦੀਆਂ ਨਜ਼ਰਾਂ Chandigarh ਉੱਤੇ ਇਸ ਕਦਰ ਲੱਗੀਆਂ ਸਨ ਕਿ ਉੱਥੇ ਇੱਕ ਮੁਕਾਬਲਾ ਹੈ India ਅਲਾਇੰਸ ਤੇ ਭਾਜਪਾ ਦਰਮਿਆਨ। Chandigarh ਨਗਰ ਨਿਗਮ ਦੇ ਮੇਅਰ ਦੀ ਚੋਣ ਸੰਬੰਧੀ ਦੋ ਹੋਰ ਪਦ ਦੀ ਚੋਣ ਵੀ ਸੀ, ਜਿਹੜੀ ਕਿ ਅੱਗੇ ਪੈ ਗਈ ਹੈ। ਲੰਘੇ ਕੱਲ ਤੋਂ ਬੜਾ ਘਮਸਾਨ ਮੱਚਿਆ ਰਿਹਾ ਤੇ ਅੱਜ ਕਿਹੜੇ-ਕਿਹੜੇ ਕਾਰਨ ਬਣੇ ਕਿ ਉਹ ਅੱਗੇ ਪੈ ਗਈ। ਇਹ ਸਾਰੀ ਸਥਿਤੀ ਡਾਕਟਰ ਸਾਹਿਬ ਜਿਹੜੀ ਕਿ ਤੁਸੀਂ ਪੂਰੀ ਉਹਦੇ ਤੇ ਨਜ਼ਰ ਟਿਕਾਈ ਹੋਈ ਸੀ, ਕਿਹੜੇ-ਕਿਹੜੇ ਹਾਲਾਤ ਬਣੇ ਕਿ India ਗੱਠਜੋੜ ਤੇ ਭਾਜਪਾ ਦੀ ਟੱਕਰ ਉਹ ਅੱਗੇ ਵੱਧ ਚੁੱਕੀ ਹੈ? ਜੀ।
ਦੇਖੋ ਪਿੰਡਰ ਸਾਹਿਬ, ਇਹ ਡਿਊ ਸੀਗੀ, ਅਸਲ ਦੇ ਸਾਲ ਹੋ ਗਿਆ ਸੀ ਇਲੈਕਸ਼ਨ ਨੂੰ। ਪਹਿਲਾਂ ਵੀ ਜਦੋਂ ਇਲੈਕਸ਼ਨ ਹੋਈ ਤਾਂ ਲਗਭਗ ਜਿਹੜਾ ਕਾਂਟਾ ਫਸਿਆ ਸੀ ਆਮ ਆਦਮੀ ਪਾਰਟੀ ਤੇ BJP ਦੇ ਵਿੱਚ, ਪਰ ਚਲੋ ਉਸ ਤਰੀਕੇ ਦੇ ਨਾਲ ਉਸ ਤਰ੍ਹਾਂ ਖਿੱਚ ਧੂ ਕੇ ਕਰ ਗਏ ਸੀਗੇ।
ਜੀ।
ਮਤਲਬ ਉਹਦੇ ਚ ਪੈਂਤੀ ਟੋਟਲ ਸੀਟਾਂ ਹੈਗੀਆਂ ਨੇ, ਪੈਂਤੀ ਦੇ ਵਿੱਚ ਤੁਸੀਂ ਇਹ ਲਾ ਲਓ ਵੀ ਤੇਰਾਂ ਆਮ ਆਦਮੀ ਪਾਰਟੀ ਦੀਆਂ ਨੇ, ਸੱਤ Congress ਦੀਆਂ ਨੇ, ਇੱਕ ਅਕਾਲੀ ਦਲ ਦੀ ਹੈ ਤੇ ਇੱਕ ਐਮਪੀ ਦੀ ਪਾ ਕੇ ਛੱਤੀ ਬਣ ਜਾਂਦੀਆਂ ਨੇ ਅਸਲ ਦੇ ਵਿੱਚ।
ਹੂੰ
ਅਠਾਰਾਂ ਦਾ ਅਠਾਰਾਂ ਦਾ ਅੰਕੜਾ ਬਣਦਾ ਹੁੰਦਾ।
ਭਾਜਪਾ ਦੀਆਂ ਕਿੰਨੀਆਂ ਸਰ?
ਹਾਂਜੀ, ਪਿਛਲੀ ਭਾਜਪਾ ਪਿਛਲੀ ਵਾਰ ਇਹ ਕਰ ਗਈ ਸੀ ਇੰਨਾ ਖਿੱਚ ਧੂ ਕਰਕੇ,
ਭਾਜਪਾ ਦੀਆਂ ਮਤਲਬ ਸਭ ਤੋਂ ਵੱਧ ਸੀਟਾਂ ਭਾਜਪਾ ਦੀਆਂ ਨੇ ਨਾ ਇਸ ਵੇਲੇ, ਜੇਕਰ ਆਪਾਂ ਜੇਕਰ ਇਕੱਲੇ ਇਕੱਲੇ ਮੈਦਾਨ ਦੇ ਵਿੱਚ ਨਿੱਤਰਦੇ ਆ।
ਸਭ ਤੋਂ ਵੱਧ ਉਹਨਾਂ ਦੀ। ਹਾਂਜੀ ਹਾਂਜੀ, ਇਕੱਲੇ ਇਕੱਲੇ ਸਿੰਗਲ ਲਾਰਜੈਸਟ ਉਹ ਸੀਗੇ।
ਹਾਂਜੀ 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 ਬਟ ਬਟ ਇਹਨਾਂ ਨੇ ਕੀਤਾ ਅਲਾਇੰਸ।
ਪਰ ਇਹ ਕਿਉਂਕਿ ਕਿਉਂਕਿ ਹੁਣ ਇਹਨਾਂ ਦਾ ਅਲਾਇੰਸ ਹੋ ਗਿਆ Congress ਦਾ ਤੇ ਆਮ ਆਦਮੀ ਪਾਰਟੀ ਦਾ, ਇਸ ਕਰਕੇ ਉਹਨਾਂ ਨਾਲੋਂ ਅੱਗੇ ਲੰਘ ਜਾਂਦੇ ਨੇ, ਕਿਉਂਕਿ ਤੇਰਾਂ ਉਹਨਾਂ ਦੀਆਂ ਤੇ ਸੱਤ ਉਹਨਾਂ ਦੀਆਂ, ਵੀਹ ਹੋ ਜਾਂਦੀਆਂ ਨੇ ਹੁਣ।
ਹਾਂਜੀ ਜੀ। ਹੂੰ ਹੂੰ
ਉਹ ਇਹਨਾਂ ਕੋਲ ਕਲੀਅਰ ਕੱਟ ਮੈਜੋਰਟੀ ਸੀਗੀ ਤੇ ਇਲੈਕਸ਼ਨ ਹੋਣੀ ਸੀ।
ਹਾਂਜੀ ਜੀ।
ਤੇ ਉਹ ਪਹਿਲਾਂ ਤਾਂ ਉਹਨਾਂ ਨੇ ਮਤਲਬ ਜਿਹੜਾ ਕਾਗਜ਼ ਕੂਗਜ਼ ਭਰੇ ਹੋਏ ਸੀ ਉਹ ਵਾਪਸ ਲੈਣ ਦੇ ਲਈ ਜਦੋਂ ਗਏ ਤੇ ਅੱਜ ਜਿਹੜਾ ਹੋਇਆ ਕਿ ਜਿਹੜਾ ਪ੍ਰੈਜ਼ਾਈਡਿੰਗ ਅਫੀਸਰ ਹੈ ਅਨਿਲ ਮਸੀਹ ਕੋਈ ਦੱਸਦੇ ਨੇ, ਉਹ ਸਡਨ ਨੇ ਕਿਹਾ ਕਿ ਜੀ ਉਹ ਬਿਮਾਰ ਹੈ, ਤੇ ਭਾਜਪਾ ਦੇ ਜਿਹੜੇ ਕਾਉਂਸਲਰ ਸੀ ਉਹ ਆਏ ਹੀ ਨਹੀਂ, ਕਿਉਂਕਿ ਉਹਨੂੰ ਪਹਿਲਾਂ ਹੀ ਪਤਾ ਸੀ ਵੀ ਉਹਨੇ ਬਿਮਾਰ ਹੋ ਜਾਣਾ।
ਹੂੰ ਹੂੰ ਹੂੰ
ਸੋ ਜਦੋਂ ਉੱਥੇ ਭਾਂਡਾ ਫੁੱਟਿਆ, ਰੌਲਾ ਰੱਪਾ ਪਿਆ, ਤਾਂ ਇਹ ਤੜਫ ਗਏ, ਇਹਨਾਂ ਨੇ ਨਾਅਰੇ ਨੂਰੇ ਲਾਏ, ਸਾਰਾ ਕੁਝ ਕੀਤਾ ਤੇ ਕੋਰਟ ਦੇ ਵਿੱਚ ਚਲੇ ਗਏ।
ਅਚਾਨਕ ਬਿਮਾਰ। ਹਾਂਜੀ। ਹੂੰ
ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਜੀ ਸਾਨੂੰ ਛੇ ਫਰਵਰੀ ਤੱਕ ਤੁਸੀਂ ਟਾਈਮ ਦੇ ਦਿਓ, ਕਿਉਂਕਿ ਪ੍ਰੈਜ਼ਾਈਡਿੰਗ ਅਫੀਸਰ ਬਿਮਾਰ ਹੋ ਗਿਆ, ਹੋਰ ਤਿਆਰੀਆਂ ਤੂਰੀਆਂ ਜੋ ਵੀ ਆਪਣੀ ਦਲੀਲ ਰੱਖੀ।
ਹੂੰ ਜੀ। ਇਹ ਯਾਨੀ ਕਿ Chandigarh ਪ੍ਰਸ਼ਾਸਨ, ਨਗਰ ਨਿਗਮ ਪ੍ਰਸ਼ਾਸਨ ਨੇ ਕਿਹਾ ਛੇ ਫਰਵਰੀ ਅਗਲੀ ਚੋਣ।
ਹਾਈ ਕੋਰਟ ਦੇ ਵਿੱਚ ਜਦੋਂ ਇਹ ਚਲੇ ਗਏ ਵਿਰੋਧੀ ਧਿਰ, ਤਾਂ ਉਹਨਾਂ ਨੇ ਉੱਥੇ ਜਵਾਬ ਫਾਈਲ ਕਰਿਆ।
ਜੀ ਜੀ
ਹਾਈ ਕੋਰਟ ਨੇ ਕਿਹਾ ਵੀ ਕੀ ਗੱਲ, ਐਡੀ ਕੀ ਪ੍ਰੋਬਲਮ ਹੈ, ਤੁਸੀਂ ਮੰਡੇ ਨੂੰ ਕਿਉਂ ਨਹੀਂ ਕਰ ਸਕਦੇ?
ਜੀ। ਹੂੰ ਹੂੰ ਹੂੰ
ਫਿਰ ਤੇਈ ਤਰੀਕ ਪੈ ਗਈ ਹੈ ਹੁਣ,
ਜੀ।
ਤੇ ਤੇਈ ਜਨਵਰੀ ਨੂੰ ਹੁਣ ਦੁਬਾਰਾ ਹਾਈ ਕੋਰਟ ਦੇ ਵਿੱਚ ਇਸ ਗੱਲ ਦੇ ਉੱਪਰ ਫੈਸਲਾ ਹੋਊਗਾ ਵੀ ਇਲੈਕਸ਼ਨ ਹੋਵੇ ਨਾ ਹੋਵੇ, ਕਦੋਂ ਹੋਵੇ, ਕਿੱਦਾਂ ਹੋਵੇ। ਤਾਂ ਮੀਨ ਟਾਈਮ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨੇ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ, ਉਹ ਆ ਉਹਨਾਂ ਨੇ ਆ ਕੇ ਭਾਜਪਾ ਦੇ ਉੱਪਰ ਬਿਆਨਬਾਜ਼ੀ ਤਕੜੀ ਕਰੀ ਕਿ ਇਹਨਾਂ ਨੇ ਜੀ ਲੋਕਤੰਤਰ ਦਾ ਘਾਣ ਕਰਤਾ, ਇਹ ਨਾਰਥ ਕੋਰੀਆ ਬਣਾ ਰਹੇ ਨੇ ਇਹਨੂੰ।
ਹੂੰ ਜੀ ਜੀ ਜੀ। ਹੂੰ
ਅੱਛਾ, ਇਹ ਗੱਲ ਵੈਸੇ ਬਿਲਕੁਲ ਠੀਕ ਹੈ, ਨੰਗੀ ਚਿੱਟੀ ਮਤਲਬ ਕਹਿ ਲਓ ਤੁਸੀਂ।
ਹੂੰ ਹਾਂ, ਮਤਲਬ ਜੇ ਭਾਜਪਾ ਮੇਅਰ ਦੀ ਚੋਣ ਜਿੱਤਣ ਦੇ ਸਮਰੱਥ ਨਹੀਂ ਤਾਂ ਚੋਣ ਨੂੰ ਵੀ ਵਿੰਗੇ ਟੇਢੇ ਢੰਗ ਨਾਲ ਜਾਂ ਜੋ ਵੀ ਇਹ ਰਸਤਾ ਕਥਿਤ ਤੌਰ ਤੇ ਅਪਣਾਇਆ, ਕਹਿ ਲਈਏ ਕੋਈ ਸਵਾਲ ਤਾਂ ਉੱਠਦੇ ਹੀ ਨੇ ਜੀ।
ਹਾਂ, ਚੋਣ ਨਹੀਂ ਹੋਣ ਦਿੱਤੀ ਜਾ ਰਹੀ, ਉਹ ਟਾਈਮ ਭਾਲ ਰਹੇ ਨੇ ਤਾਂ ਕਿ ਉਹਨਾਂ ਦੇ ਵਿੱਚੋਂ ਕੋਈ ਉਸ ਤਰੀਕੇ ਦੇ ਨਾਲ ਜਿਵੇਂ ਅਸਾਮ ਦੀ ਯਾਤਰਾ ਕਰਾਉਂਦੇ ਹੁੰਦੇ ਨੇ, ਉਹ ਅੱਗੇ ਉਹਨਾਂ ਨੇ ਸ਼ਿਵ ਸੈਨਾ ਵਾਲਿਆਂ ਨੂੰ ਕਰਾਈ ਸੀ, ਉਹ ਸਮਾਂ ਚਾਹੁੰਦੇ ਨੇ ਕਿ ਇਹਨਾਂ ਦੇ ਵਿੱਚੋਂ ਜਿਹੜਾ ਕੋਈ ਪੋਲਾ ਪਤਲਾ ਹੈ ਉਹਨੂੰ ਖੋਹ ਲਿਆ ਜਾਵੇ, ਮਤਲਬ ਡਰਾ ਲਿਆ ਜਾਵੇ, ਧਮਕਾ ਲਿਆ ਜਾਵੇ, ਲਲਚਾ ਲਿਆ ਜਾਵੇ।
ਹੂੰ
ਤੇ
ਪਰ India ਅਲਾਇੰਸ ਵਾਲਿਆਂ ਨੇ ਮਤਲਬ ਲਲਕਾਰੇ ਵੀ ਕਾਫੀ ਮਾਰ ਲਏ ਸੀ, ਹੁਣ Chandigarh ਸਾਡਾ ਪਹਿਲਾ ਜਿਹੜਾ ਉੱਥੋਂ ਜਿਹੜਾ ਗੱਠਜੋੜ ਦਾ ਇੱਕ ਸਾਹਮਣੇ ਆਏਗਾ।
ਇਹ ਦੇਖੋ ਗੱਲ ਇਹ ਹੈ ਕਿ ਇੱਕ ਤਾਂ ਇਹਨਾਂ ਦੇ ਵਿੱਚ ਚਲੋ Congress ਦਾ ਤਾਂ ਚਲੋ ਪੁਰਾਣਾ ਇੱਕ ਪਾਰਟੀ ਹੈਗੀ ਹੈ, ਆਮ ਆਦਮੀ ਪਾਰਟੀ ਦੀ ਥੋੜ੍ਹਾ ਲਲਕਾਰੇ ਮਾਰਨ ਦਾ ਕਲਚਰ ਜ਼ਿਆਦਾ ਹੈ, ਬੜੀ ਜਲਦੀ ਉਹ ਖੁਸ਼ ਹੋ ਜਾਂਦੇ ਨੇ, ਬੜੀ ਜਲਦੀ ਠੁੱਸ ਹੋ ਜਾਂਦੇ ਨੇ ਅਸਲ ਦੇ ਵਿੱਚ।
ਹੂੰ ਹੂੰ ਹੂੰ
ਇਹ ਵੀ ਬਹੁਤ ਜਲਦੀ ਕਰਦੇ ਨੇ ਵੀ ਸਾਨੂੰ ਖਾ ਲਿਆ ਹੋਵੇ, ਸਾਨੂੰ ਮਾਰ ਲਿਆ ਹੋਵੇ, ਸਾਨੂੰ ਪੀ ਲਿਆ ਹੋਵੇ, ਸਾਡੇ ਈ ਡੀ ਪੈ ਗਿਆ, ਸਾਡੇ S B I C B I ਪੈ ਗਿਆ, ਫਲਾਣਾ ਹੋਵੇ।
ਹੂੰ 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 ਜੀ ਜੀ।
ਮਤਲਬ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੰਮ ਹੋਊਗਾ। ਜਿਹੜਾ ਲੋਟਸ ਆਪਰੇਸ਼ਨ ਪਹਿਲਾਂ ਕਹਿੰਦੇ ਸੀ ਨਾ, ਸਾਡੇ ਐਮ ਐਲ ਏਜ਼ ਤੇ ਚਲਾ ਰਹੇ ਨੇ, ਖਰੀਦ ਕੇ ਦਿਖਾਉਣ, ਫਲਾਣਾ ਕਰਨ, ਉਹ ਮੇਰਾ ਖਿਆਲ ਹੈ ਵੀ ਹੁਣ ਰੱਸਾਕਸ਼ੀ ਹੋਊਗੀ।
ਹੂੰ ਜੀ।
ਉਹ ਜਿਹੜੇ ਵੀ ਕੋਈ ਕਮਜ਼ੋਰੀ ਹੈ ਇਹਨਾਂ ਦੇ ਕਿਸੇ ਵੀ ਕਾਉਂਸਲਰ ਦੇ ਵਿੱਚ ਦਾ ਕੋਈ ਕੇਸ ਹੈ, ਉਹ ਈਡੀ ਆ ਜਾਊਗੀ, ਸੀ ਬੀ ਆਈ ਆ ਜਾਊਗੀ, ਤੇ ਜੇ ਕੋਈ ਲਾਲਚ ਦੇ ਵੱਸ ਆਉਂਦਾ ਤਾਂ ਉਹ ਵੀ ਦੋਨੇ ਚੀਜ਼ਾਂ ਚੱਲਣਗੀਆਂ ਮੇਰਾ ਖਿਆਲ ਹੈ।
ਹੂੰ ਹੂੰ ਸਮਾਂ ਮਿਲ ਗਿਆ, ਵਕਫਾ ਮਿਲ ਗਿਆ ਵੀਰ ਜੀ।
ਹਾਂ, ਤੇਈ ਤੱਕ ਵੀ ਕਾਫੀ ਸਮਾਂ ਹੈਗਾ ਨਾ, ਠੰਡ ਦੇ ਦਿਨ ਨੇ, ਪਤਾ ਨਹੀਂ ਕਿਹਨੂੰ ਠਰਨ ਲੱਗਣੀ ਸ਼ੁਰੂ ਹੋ ਜਾਵੇ ਤੇ ਕਿਹਨੂੰ ਉੱਧਰੋਂ ਨਿੱਘ ਮਿਲਣਾ ਸ਼ੁਰੂ ਹੋ ਜਾਵੇ, ਪਤਾ ਨਹੀਂ ਹੈ ਅਜੇ ਤੱਕ।
ਹੂੰ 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 ਹੂੰ
ਤੋ ਇਹ ਇਹ ਆਪਣੇ ਆਪ 'ਚ ਪਰ ਇਹ ਹੈ ਵੀ ਸਾਰੀ ਦੁਨੀਆ ਦੇਖ ਰਹੀ ਹੈ ਤਮਾਸ਼ਾ। ਸਾਡੇ ਜਿਹੜੇ ਲੀਡਰ ਨੇ ਜਿਸ ਤਰੀਕੇ ਦੇ ਨਾਲ ਉਹ ਕੁਰਸੀਆਂ ਦੀ ਖਾਤਰ ਲੜਦੇ ਨੇ, ਮੇਰਾ ਖਿਆਲ ਹੈ ਵੀ ਜਿਹੜੀ ਬਾਂਦਰਾਂ 'ਚ ਭੇਲੀ ਸਿੱਟਣ ਦੀ ਕਹਿੰਦੇ ਹੁੰਦੇ ਸੀ ਨਾ Punjabi ਦੇ ਵਿੱਚ, ਉਹ ਵੀ ਉਹ ਵੀ ਮਾਤ ਪਾਤੀ ਇਹਨਾਂ ਨੇ।
ਹੂੰ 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 ਜੀ
ਪਰ ਇਹ ਦੇਖਣ ਵਾਲੀ ਗੱਲ ਇਹ ਵੀ ਹੈ ਇੰਟਰਸਟਿੰਗ ਭਿੰਡਰ ਸਾਹਿਬ ਕਿ ਆਖਰਕਾਰ ਕੀ ਹੈ ਇਸ ਕੁਰਸੀ ਦੇ ਵਿੱਚ? ਜੇ ਸੇਵਾ ਹੀ ਕਰਨੀ ਹੋਵੇ, ਸੇਵਾ ਦੇ ਲਈ ਕੋਈ ਇੰਨਾ ਪੁੱਠਾ ਥੋੜ੍ਹਾ ਲਟਕਦਾ ਹੈ।
ਹੂੰ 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 ਹੂੰ
ਇਹਦਾ ਮਤਲਬ ਇਹ ਹੈ ਵੀ ਜਿਹੜਾ ਕੁਰਸੀ ਤੇ ਬਹਿ ਜਾਂਦਾ ਉਹਨੂੰ ਬਹੁਤ ਸਾਰੀਆਂ ਇਮਿਊਨਿਟੀਜ਼ ਨੇ, ਕਰਪਸ਼ਨ ਕਰਨ ਦੀ ਇਮਿਊਨਿਟੀ ਹੈ, ਉਹਨੂੰ ਲੁੱਚ ਪੋਹ ਖਿਲਾਰਨ ਦੀ ਇਮਿਊਨਿਟੀ ਹੈ, ਉਹ ਇੱਕ ਦੂਜੇ ਦੀ ਰਕਸ਼ਾ ਦੇ ਉੱਪਰ ਆਉਂਦੇ ਨੇ, ਚਾਹੇ ਉਹ ਕਿਸੇ ਦੇ ਨਾਲ ਧੱਕਾ ਵੀ ਕੋਈ ਕਰ ਲਵੇ।
ਹੂੰ
ਪਲੱਸ ਇਹ ਹੈ ਕਿ ਬਹੁਤ ਸਾਰਾ ਮੇਰਾ ਖਿਆਲ ਹੈ ਜਿਹੜੀ ਮਨੀ ਲਾਂਡਰਿੰਗ ਹੈ ਉਹ ਇਸ ਤਰੀਕੇ ਦੇ ਨਾਲ ਲੈਜੀਟੀਮਾਈਜ਼ ਹੋ ਕੇ ਹੋ ਜਾਂਦੀ ਹੈ।
ਹੂੰ ਹੂੰ
ਮਤਲਬ ਅਦਰਵਾਈਜ਼ ਦੱਸੋ ਕਿ ਜਿਹੜਾ ਬੰਦਾ ਕਰੋੜਾਂ ਰੁਪਈਆ ਖਰਚ ਕੇ ਪਹਿਲਾਂ ਕਿਸੇ ਵੀ ਸੀਟ ਤੇ, ਚਾਹੇ ਉਹ ਸਰਪੰਚ ਦੀ ਤੋਂ ਲੈ ਕੇ ਐਮ ਐਲ ਏ ਤੋਂ ਲੈ ਕੇ ਐਮ ਸੀ ਤੋਂ ਲੈ ਕੇ ਕੋਈ ਹੈ, ਆਖਰ ਉੱਥੇ ਕਿਉਂ ਲਟਕ ਜਾਂਦੇ ਨੇ?
ਹੂੰ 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 ਹੂੰ
ਮਤਲਬ ਇਹ ਇੱਕ ਆਮ ਬੰਦੇ ਦੇ ਲਈ ਇਹ ਸਵਾਲ ਉੱਠਦਾ ਹੈ ਕਿ ਯਾਰ ਐਡੀ ਕੀ ਉਹਦੇ 'ਚ ਹੈਗਾ, ਮਤਲਬ ਆਖਰਕਾਰ ਕਿਉਂ ਇਹ ਲਟਕਦੇ ਨੇ?
ਹੂੰ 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 ਹੂੰ
ਇਹਦਾ ਮਤਲਬ ਇਹ ਹੈ ਕਿ ਬਹੁਤ ਸਾਰੀਆਂ ਛੁਪੀਆਂ ਹੋਈਆਂ ਫੈਸਿਲਿਟੀਜ਼ ਨੇ ਜਿਹੜੀ ਸੇਵਾ ਦੇ ਨਾਂ ਹੇਠ ਜਿਹੜਾ ਅਸੀਂ ਕਹਿੰਦੇ ਹਾਂ, ਔਰ ਉਹੀ ਸਾਨੂੰ ਦਿਖ ਰਿਹਾ ਹੈ। ਅੱਜ ਤੱਕ ਮੈਂ ਜਦ ਦਾ ਸੁਰਤ ਸੰਭਾਲੀ ਹੈ, ਮੇਰਾ ਖਿਆਲ ਹੈ ਲਗਭਗ ਸੱਠ ਸਾਲ ਹੋਣ ਵਾਲੇ ਹੋ ਗਏ ਨੇ, ਮਤਲਬ ਮੈਨੂੰ ਕੋਈ ਸਿਆਸਤਦਾਨ ਗਰੀਬ ਹੁੰਦਾ ਨਹੀਂ ਨਜ਼ਰ ਆਇਆ।
ਹੂੰ ਹੂੰ ਜੀ।
ਪਰ ਸਿਆਸਤ ਦੇ ਵਿੱਚ ਕੁਛ ਨਹੀਂ ਦਿਖ ਰਿਹਾ ਹੁੰਦਾ। ਬਹੁਤ ਇੰਟਰਸਟਿੰਗ ਗੱਲ ਹੈ ਆਪਣੇ ਆਪ 'ਚ, ਜਿਹੜੇ ਛੋਟੇ-ਮੋਟੇ ਬਿਜ਼ਨਸ ਵਾਲੇ ਸਿਆਸਤਦਾਨ ਨੇ ਉਹ ਜਦੋਂ ਸਿਆਸਤ ਦੇ ਵਿੱਚ ਜਾਂਦੇ ਨੇ, ਉਹਨਾਂ ਦਾ ਚੌਵੀ ਘੰਟੇ ਟਾਈਮ ਸਿਆਸਤ 'ਚ ਲੱਗ ਜਾਂਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਬਿਜ਼ਨਸ ਹੈ ਜਿਹੜਾ ਨੈਗਲੈਕਟ ਹੋਣਾ ਚਾਹੀਦਾ ਹੈ, ਪਰ ਬਿਜ਼ਨਸ ਫਲਣਾ ਫੁੱਲਣਾ ਸ਼ੁਰੂ ਹੋ ਜਾਂਦਾ।
ਹੂੰ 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 ਹੂੰ
ਜਦੋਂ ਸਿਆਸਤ ਤੋਂ ਬਾਹਰ ਹੁੰਦੇ ਨੇ, ਜਦੋਂ ਉਹਨਾਂ ਕੋਲ ਚੌਵੀ ਘੰਟੇ ਆਪਣੇ ਧਿਆਨ ਦੇਣ ਲਈ ਹੈਗੇ ਆਪਣੇ ਬਿਜ਼ਨਸ ਵੱਲ, ਤਾਂ ਬਿਜ਼ਨਸ ਹੈ ਜਿਹੜਾ ਫਲਦਾ ਨਹੀਂ।
ਹੂੰ ਹੂੰ ਹੂੰ
ਆਮ ਦੇਖਣ ਵਾਲੀ ਗੱਲ ਹੈ ਕਿ ਕਿੱਥੋਂ ਆ ਜਾਂਦਾ ਇਹ, ਮਤਲਬ ਸਾਈਕਲਾਂ ਵਾਲਿਆਂ ਕੋਲ ਐਂਡੇਵਰ ਆ ਜਾਂਦੀ ਹੈ, ਮਤਲਬ ਦਿਨਾਂ ਦੇ ਵਿੱਚ ਹੀ।
ਹੂੰ ਤਾਂ ਹੀ ਤਾਂ ਉਸ ਕੁਰਸੀ ਨੂੰ ਫਿਰ ਉਹ ਚਾਹੁੰਦੇ ਆ ਕਿਸੇ ਤਰੀਕੇ ਨਾਲ ਜਿਹੜਾ ਮਰਜ਼ੀ ਹੱਥਕੰਡਾ ਅਪਣਾਇਆ ਜਾਵੇ, ਨੈਤਿਕ ਹੋਵੇ ਅਨੈਤਿਕ ਹੋਵੇ।
ਇਹਦਾ ਮਤਲਬ
ਜਿਵੇਂ ਕਿ ਜਿਹੜੇ ਗੱਠਜੋੜ ਦੀ ਗੱਲ ਹੁੰਦੀ ਹੈ ਇੰਨੇ ਦਿਨੀ, ਉਹ ਵੀ ਬੜੀ ਚਰਚਾ ਦੇ ਵਿੱਚ ਹੈ।
ਬਿਲਕੁਲ
Congress ਦੇ ਲੀਡਰਸ਼ਿਪ ਵੀ ਦੋ ਹਿੱਸਿਆਂ ਦੇ ਵਿੱਚ ਵੰਡ ਵੰਡਾਈ ਦੇ ਵਿੱਚ ਨੇ। ਸੁਖਪਾਲ ਸਿੰਘ ਖਹਿਰਾ ਦਾ ਇੱਕ ਬਿਆਨ ਵੱਖਰੀ ਤਰ੍ਹਾਂ ਦਾ ਸਾਹਮਣੇ ਆ ਰਿਹਾ ਹੈ, ਜਿੱਦਾਂ ਇੱਕ ਅਮੀਰ ਸੀ ਕਿ ਉਹ ਕਿ ਆਪਣੀ ਇੱਕ ਸਿਆਸੀ ਮੜਕ ਜ਼ਰੂਰ ਵਿਖਾਉਣਗੇ ਜੇਲ੍ਹ ਤੋਂ ਬਾਹਰ ਆਣ ਕੇ, ਜਿਹੜਾ I N D I A the alliance ਤੇ ਆਪ ਦੀ ਗੱਲ ਚੱਲ ਰਹੀ ਸੀ Punjab ਦੇ ਵਿੱਚ। ਹਾਲਾਂਕਿ ਜਿਹੜਾ Chandigarh ਦਾ ਮੇਅਰ ਦੀ ਕੁਰਸੀ ਨੂੰ ਲੈ ਕੇ ਅਲਾਇੰਸ ਉੱਥੇ ਇੱਕ ਵਾਰੀ ਉਹ ਯਾਨੀ ਕਿ ਸ਼ੁਰੂ ਹੋ ਗਿਆ, ਭਾਵੇਂ ਕਿ ਉਹਦਾ ਹੁਣ ਅੱਗੇ ਹਸ਼ਰ ਕੀ ਹੁੰਦਾ, ਕਿਉਂਕਿ ਤੇਈ ਤਰੀਕ ਤੱਕ ਕੀ ਹੋਣਾ ਹੈ, ਉਸ ਤੋਂ ਬਾਅਦ ਜਿਹੜੀ ਪਹਿਲੀ ਫਿਕਸ ਚੋਣ ਦੀ ਤਰੀਕ ਉਹ ਛੇ ਫਰਵਰੀ ਰੱਖੀ ਗਈ ਹੈ। ਇਸ ਤੋਂ ਪਹਿਲਾਂ ਕੋਰਟ, ਹਾਈ ਕੋਰਟ ਨੇ ਦੇਖਣਾ ਹੈ, ਜਿੱਦਾਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ। ਪਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਇੱਕ ਸਿਆਸੀ ਮੜਕ ਉਹਨਾਂ ਨੇ ਦਿਖਾਈ ਹੈ, ਉਹ ਡਾਕਟਰ ਸਾਹਿਬ ਉਹ ਕਿਸ ਤਰ੍ਹਾਂ ਦੀ ਤਰਜਮਾਨੀ ਕਰਦਾ ਬਿਆਨ ਹੈ?
ਦੇਖੋ, ਉਹਨਾਂ ਦਾ ਪ੍ਰੈਸ ਦੇ ਵਿੱਚ ਬਿਆਨ ਹੈ, ਉਹਨਾਂ ਨੂੰ ਪੱਤਰਕਾਰ ਨੇ ਪੁੱਛਿਆ ਮਤਲਬ ਕਿ ਭਾਈ ਤੁਸੀਂ ਦੱਸੋ ਕਿ Chandigarh ਦੇ ਵਿੱਚ ਤਾਂ ਹੋ ਗਿਆ, Punjab ਬਾਰੇ ਤੁਹਾਡਾ ਕੀ ਵਿਚਾਰ ਹੈ?
ਹੂੰ
ਉਹਨਾਂ ਨੇ ਦੱਸਿਆ ਵੀ Punjab ਦੀ ਹਾਲਾਤ ਬਾਕੀ ਹਿੰਦੁਸਤਾਨ ਤੋਂ ਵੱਖਰੀ ਹੈ, Punjab ਦੇ ਵਿੱਚ BJP ਚੌਥੇ ਨੰਬਰ ਤੇ ਹੈ, ਅਸੀਂ ਮਤਲਬ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਹੈ, ਅਸੀਂ ਦੂਜੇ ਨੰਬਰ ਤੇ ਹਾਂ।
ਜੀ ਜੀ ਹੂੰ
ਪਹਿਲੀਆਂ ਦੋ ਪਾਰਟੀਆਂ ਨੂੰ ਚੌਥੇ ਨੰਬਰ ਵਾਲੀ ਪਾਰਟੀ ਦੇ ਖਿਲਾਫ ਸਮਝੌਤਾ ਕਰਨ ਦੀ ਜ਼ਰੂਰਤ ਕੋਈ ਨਹੀਂ ਹੈ ਵੈਸੇ।
ਹੂੰ ਜੀ
ਦੂਜੀ ਚੀਜ਼ ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਦੇ ਵਿੱਚ ਅਸੀਂ ਹੈਗੇ ਹਾਂ, ਸਾਡੇ ਨਾਲ ਉਹਨਾਂ ਦਾ ਡਾਂਗ ਸੋਟਾ ਚੱਲ ਰਿਹਾ ਹੈ, ਆਮ ਵਰਕਰ ਸਾਡੇ ਡਾਂਗ ਸੋਟੇ ਖਾ ਰਹੇ ਨੇ, ਸਰਪੰਚਾਂ ਨੂੰ ਪਿੱਛੇ ਉਹਨਾਂ ਨੇ ਲਗਭਗ ਸਾਰਿਆਂ ਦੇ ਹੱਕ ਖੋਹ ਲਏ ਸੀ, ਉਹਨਾਂ ਨੂੰ ਚੋਰ ਕਹਿ ਦਿੱਤਾ ਸੀ, ਉਹ ਕੋਰਟ 'ਚ ਚਲੇ ਗਏ ਸੀ।
ਹੂੰ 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 ਹੂੰ
ਜੇ ਅਸੀਂ ਸਮਝੌਤਾ ਕਰ ਵੀ ਲੈਂਦੇ ਹਾਂ ਤਾਂ ਕੀ ਉਹ ਸਰਪੰਚ ਜਾਂ ਸਾਡਾ ਜਿਹੜਾ ਕਾਡਰ ਹੈ ਕੀ ਸਾਡੇ ਕਹੇ ਤੋਂ ਵੋਟ ਪਾਊਗਾ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ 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 ਜੀ
ਬਾਕੀ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਜਿਸ ਤਰ੍ਹਾਂ BJP ਨੈਸ਼ਨਲ ਪੱਧਰ ਦੇ ਉੱਪਰ ਸਾਰਿਆਂ ਨਾਲ ਧੱਕਾ ਕਰ ਰਹੀ ਹੈ, ਕਨਸਟੀਟਿਊਸ਼ਨ ਨੂੰ, ਡੈਮੋਕ੍ਰੇਸੀ ਨੂੰ, ਹਰ ਚੀਜ਼ ਨੂੰ ਛਿੱਕੇ ਟੰਗ ਰਹੀ ਹੈ, ਇਸ ਕਰਕੇ ਕੇਂਦਰੀ ਲੀਡਰਸ਼ਿਪ ਹੈ ਜਿਹੜੀ ਉਹਨੂੰ ਵਿਕਟਿਮਾਈਜ਼ ਵੀ ਕੀਤਾ ਜਾ ਰਿਹਾ, ਉਹਨੇ ਖਾਸ ਕਰਕੇ ਨਾਂ ਵੀ ਲਏ ਮਤਲਬ ਉਹਦੇ ਕਰਕੇ ਉਹ ਕਹਿੰਦੇ ਵੀ ਸਾਨੂੰ ਇਹ ਸੋਚਣਾ ਪਊਗਾ ਵੀ ਜਿਸ ਤਰ੍ਹਾਂ ਉੱਥੇ ਇਹ ਜ਼ੁਲਮ ਦਾ ਹਨੇਰੀ ਚੱਲੀ ਹੋਈ ਹੈ, ਉਹਨੂੰ ਰੋਕਣ ਲਈ ਜੇ ਹਾਈ ਕਮਾਂਡ ਕੁਝ ਕਹਿੰਦੀ ਹੈ ਤਾਂ ਅਸੀਂ ਜ਼ਰੂਰ ਉਹਦੇ ਤੇ ਫੁੱਲ ਚੜਾਵਾਂਗੇ, ਪਰ ਅਸੀਂ ਚੜਾ ਵੀ ਸਕਾਂਗੇ ਫੁੱਲ ਕਿ ਨਹੀਂ?
ਹੂੰ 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 ਹੂੰ
ਜੇ ਅਸੀਂ ਰਲ ਜਾਂਦੇ ਹਾਂ ਤਾਂ ਰਲਣ ਦਾ ਫਾਇਦਾ ਵੀ ਹੋਊਗਾ ਕਿ ਨਹੀਂ ਹੋਊਗਾ, ਜਾਂ ਕੋਈ ਹੋਰ ਤੀਜੀ ਧਿਰ ਹੀ ਫਾਇਦਾ ਲੈ ਜਾਊਗੀ?
ਹੂੰ
ਇਹ ਸਵਾਲ ਸੀਰੀਅਸ ਖੜੇ ਕਰੇ ਨੇ।
ਹੂੰ ਹੂੰ ਹੂੰ
ਪਰ ਪਹਿਲਾਂ ਵੀ Punjab ਦੀ ਜਿਹੜੀ Congress ਦੀ ਲੀਡਰਸ਼ਿਪ ਉਹ ਤੋਂ ਪਹਿਲਾਂ ਵੀ ਸਵਾਲ ਖੜੇ ਕਰ ਚੁੱਕੀ ਹੈ ਇਸ ਗੱਲ ਦੇ ਉੱਤੇ।
ਹਾਂ, ਵੈਸੇ ਉਹ ਦਿਖਾਈ ਪਾ ਰਹੇ ਨੇ ਜੀ ਉਹ।
ਖੈਰ ਇਹ ਗੱਲ ਨਹੀਂ ਹੈ, ਸਿੰਘ ਸਾਹਿਬ ਵੀ, ਬਾਜਵਾ ਸਾਹਿਬ ਵੀ, ਸਾਰੇ ਦੇ ਸਾਰੇ, ਸਿਰਫ ਮੇਰਾ ਖਿਆਲ ਹੈ ਨਵਜੋਤ ਸਿੱਧੂ ਪਹਿਲਾਂ ਕਹਿੰਦੇ ਸੀ, ਉਹਨਾਂ ਨੇ ਵੀ ਬਾਅਦ 'ਚ ਰਿਵਿਊ ਕਰ ਲਿਆ ਇਹ ਕਿ ਅਸੀਂ ਭਾਈ Punjab 'ਚ ਆਮ ਆਦਮੀ ਪਾਰਟੀ ਨੂੰ ਡਿਫੈਂਡ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦੀ ਸਰਕਾਰ ਦੇ ਕੰਮ ਬੜੇ ਮਾੜੇ ਨੇ।
ਹਾਂਜੀ। ਹੂੰ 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 ਪਰ ਨਵਜੋਤ ਸਿੰਘ ਸਿੱਧੂ ਫਿਲਹਾਲ ਸਪਸ਼ਟ ਜਿਹਾ ਨਹੀਂ ਲੱਗ ਰਿਹਾ, ਮਤਲਬ ਉਹਨਾਂ ਦਾ ਬਿਆਨਬਾਜ਼ੀ ਨਿਚੋੜ ਕੱਢਣਾ ਬੜਾ ਔਖਾ ਜਿਹਾ ਲੱਗ ਰਿਹਾ ਵੀ ਉਹ ਕੀ ਕਰਨਾ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਉਹ ਕੀ ਰਵੱਈਆ, ਸਿਆਸੀ ਰਵੱਈਆ ਉਹਨਾਂ ਦਾ ਸਾਹਮਣੇ ਆ ਸਕਦਾ।
ਇਹ ਹਾਂ, ਪਰ ਖਹਿਰਾ ਸਾਹਿਬ ਨੇ ਤਾਂ ਬਿਲਕੁਲ ਸਪਸ਼ਟ ਕਰਤਾ।
ਪਰ ਜਿਹੜਾ ਸੁਖਪਾਲ ਖਹਿਰਾ ਦੀ ਗੱਲ ਹੈ, ਇਹਦਾ ਜਿਵੇਂ ਕੁਝ ਇਹਦੇ ਵਿੱਚ ਸਪਸ਼ਟਤਾ ਆ ਰਹੀ ਹੈ ਕਿ ਹਾਂ, ਹਾਂਜੀ,
ਹਾਂ, ਅਜੇ ਅਜੇ ਬਿਲਕੁਲ ਬਿਲਕੁਲ ਉਹਨਾਂ ਦਾ ਤਾਂ ਕਲੀਅਰ ਹੀ ਹੈ ਲਗਭਗ। ਇਹ ਉਹ ਉਹਨਾਂ ਨੇ ਤਾਂ
ਫਿਰ ਕੀ ਉਮੀਦ ਮੰਨਦੇ ਆ ਕਿ ਸੁਖਪਾਲ ਖਹਿਰਾ ਦੀ ਕੋਈ ਸੁਣੀ ਜਾਏਗੀ ਹਾਈ ਕਮਾਂਡ ਪੱਧਰ ਉੱਤੇ ਜਾਂ Punjab ਪੱਧਰ ਉੱਤੇ?
ਨਹੀਂ ਸੁਣੀ ਜਾਣੀ ਤਾਂ ਮੇਰਾ ਖਿਆਲ ਹੈ ਭਿੰਡਰ ਸਾਹਿਬ ਅਜੇ ਮੈਨੂੰ ਐਂ ਲੱਗ ਰਿਹਾ, ਦੇਖੋ ਮੇਰਾ ਤਾਂ ਆਪਣਾ ਵਿਸ਼ਵਾਸ ਹੈ, ਹੋ ਸਕਦਾ ਇਹ ਗਲਤ ਹੋਵੇ, ਪਰ ਮੈਨੂੰ ਐਂ ਲੱਗ ਰਿਹਾ ਨੈਸ਼ਨਲ ਪੱਧਰ ਤੇ ਵੀ ਅਜੇ ਅਜੇ ਨਾ ਸੁਰ ਨਹੀਂ ਰਲ ਰਹੀ।
ਹੂੰ ਹੂੰ ਅੱਛਾ ਜੀ ਜੀ।
ਹਾਂ, ਬੇਸ਼ੱਕ ਠੀਕ ਹੈ ਸੀਟਾਂ ਵੰਡਣ ਦੀਆਂ ਗੱਲਾਂ ਹੋ ਰਹੀਆਂ ਨੇ, ਸਾਰਾ ਕੁਝ ਹੋ ਰਿਹਾ, Chandigarh ਦਾ ਵੀ ਹੋ ਗਿਆ, ਸਭ ਕੁਝ ਹੋ ਗਿਆ, ਪਰ ਮੈਨੂੰ ਲੱਗ ਰਿਹਾ ਅੰਦਰ ਅਜੇ ਵੀ ਨਾ ਕਿਤੇ ਨਾ ਕਿਤੇ ਕੋਈ ਗੜਬੜ ਹੈਗੀ ਹੈ ਜ਼ਰੂਰ, ਕਿਉਂਕਿ ਉਹ ਸੁੰਦਰਕਾਂਡ ਦਾ ਪਾਠ ਕਰਨ ਲੱਗੇ ਹੋਏ ਨੇ, ਦੂਜੀ ਧਿਰ ਨਾ ਕਰ ਰਹੀ ਹੈ ਉੱਥੇ ਜਾਣ ਤੋਂ, ਕਹਿੰਦੇ ਸਿਆਸੀਕਰਨ ਹੋ ਰਿਹਾ ਮੰਦਿਰ ਦਾ, ਅਸੀਂ ਨਹੀਂ ਜਾਣਾ ਬਿਲਕੁਲ।
ਹੂੰ ਹੂੰ ਹੂੰ
ਸੋ ਅਜੇ ਸੁਰਾਂ ਕਾਫੀ ਉੱਦਾਂ ਚੱਲ ਰਹੀਆਂ ਨੇ, ਜਿੰਨੀ ਦੇਰ ਸੀਟਾਂ ਦਾ ਬੈਠ ਕੇ ਕਲੀਅਰ ਕੱਟ ਦੁਬਾਰਾ ਹੋ ਕੇ ਡਿਕਲੇਅਰ ਨਹੀਂ ਹੋ ਜਾਂਦਾ ਕਿ ਇੱਥੋਂ ਇੱਥੋਂ, ਉਨੀ ਦੇਰ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਵੀ ਅਜੇ ਗੱਲ ਸਿਰੇ ਨਹੀਂ ਚੜੀ।
ਹੂੰ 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 ਖੈਰ ਸਮਾਂ ਵੀ ਅੱਗੇ ਬਹੁਤ ਬਹੁਤ ਥੋੜਾ ਰਹਿ ਗਿਆ। ਜਿਵੇਂ ਕਿ ਪੱਛਮੀ ਬੰਗਾਲ ਦੀ ਮਤਲਬ Mamata Banerjee ਵੱਲੋਂ ਕਈ ਤਰ੍ਹਾਂ ਦੇ ਵੀ ਸਵਾਲ ਉਠਾਏ ਜਾ ਰਹੇ ਨੇ।
ਬਿਲਕੁਲ ਜੀ ਬਿਲਕੁਲ। ਦੇਖੋ ਉਹਨਾਂ ਨੇ ਸਾਰੇ ਜਿਹੜੇ ਸੀ ਪੀਐਮ ਦੇ ਕੈਂਡੀਡੇਟ ਸੀ ਜਾਂ ਜਿਹੜੇ ਪੀਐਮ ਦਾ ਕੈਂਡੀਡੇਟ ਬਣਾਉਣ ਵਾਲੇ ਸੀ, ਚਾਹੇ ਉਹ Nitish Kumar ਹੈ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਉਹ Mamata Banerjee ਹੈ, ਉਹ ਰਾਹੁਲ ਨੂੰ ਠਿੱਬੀ ਲਾਉਣਾ ਚਾਹੁੰਦੇ ਨੇ।
ਹੂੰ ਹੂੰ ਜੀ
ਪਰ ਇਹਦੇ ਬਾਵਜੂਦ ਵੀ Congress ਦਾ ਪ੍ਰਧਾਨ ਹੈ ਜਿਹੜਾ ਖੜਗੇ, ਉਹ ਕਨਵੀਨਰ ਬਣ ਗਿਆ,
ਹੂੰ ਜੀ
ਉਹਨਾਂ ਨੂੰ ਉਹਦੇ ਦੇ ਨਾਲ ਹੀ ਚੱਲਣਾ ਪਊਗਾ। ਮਤਲਬ ਬੇਸ਼ੱਕ ਨਾਲ ਇਹ ਖੁਸ਼ ਹੋ ਕੇ ਚੱਲ ਪੈਣ, ਨਹੀਂ ਖੁਸ਼ ਹੋ ਕੇ ਚੱਲਣਗੇ ਤਾਂ ਜਿਸ ਤਰ੍ਹਾਂ ਉਹ ਕਹਿੰਦੇ ਹੁੰਦੇ ਨੇ ਵੀ ਪਿੰਡ ਦੇ ਵਿੱਚ ਉਹ ਕਹਿੰਦਾ ਜੀ ਸਾਡਾ ਪੱਗ ਜਾ ਰਿਹਾ, ਬੋਲਣੇ ਬੱਗ 'ਚ ਕੀ ਹੈ, ਕਹਿੰਦੇ ਸਾਡੇ ਤਾਏ ਦਾ ਕੱਟਾ ਇਹਦੇ ਵਿੱਚ, ਚਾਹੇ ਭੈਣ, ਪਰ ਕਿਉਂਕਿ ਇਹਨਾਂ ਦੀ ਸਮਰੱਥਾ ਨਹੀਂ ਹੈ।
ਹੂੰ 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 ਹੂੰ
ਜੇ ਉਹਨਾਂ ਨੇ ਕੋਈ ਛੋਟੀ ਗੇਮ ਬਣਾਉਣੀ ਹੈ ਕਿਸੇ ਵੀ ਸਟੇਟ ਦੇ ਵਿੱਚ ਕੁਝ ਵੀ, ਤਾਂ Congress ਨੂੰ ਬਾਹਲੀ ਦੇਰ ਨਹੀਂ ਕਰਨੀ ਪੈਣੀ, ਉਹਨੂੰ ਚੱਲਣਾ ਹੀ ਪੈਣਾ।
ਹੂੰ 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 ਦੂਜੇ ਬੰਨੇ ਡਾਕਟਰ, ਹਾਂ ਜੀ,
ਉਹ ਦੇਖੋ, ਮਤਲਬ ਦੇਖੋ ਮੈਂ ਕਿਹਾ ਜੀ ਕਿੱਧਰ ਤੁਰਦੀ ਹੈ ਗੱਲ ਉਹ ਜੀ।
ਹਾਂਜੀ ਹਾਂ ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਇੱਕ ਚਿੰਤਾ ਵੀ ਹੈ ਕਿ ਜਮਹੂਰੀਅਤ ਕਿੱਧਰ ਨੂੰ ਜਾ ਰਹੀ ਹੈ ਦੇਸ਼ ਦੀ। ਜਿਵੇਂ ਅੱਜ ਰਾਘਵ ਚੱਢਾ ਹੋਰਾਂ ਦਾ ਇੱਕ ਕਹਿਣਾ ਕਿ ਨਾਰਥ ਕੋਰੀਆ ਵੱਲ ਜਿਹੜੀ ਹੈ ਵਿਧੀ ਵਾਲੇ ਪਾਸੇ ਸਾਡਾ ਦੇਸ਼ ਵਧ ਰਿਹਾ, ਉਹ ਕੀ ਹੈ? ਨਾਰਥ ਕੋਰੀਆ ਦਾ ਕਿਹੜਾ ਮੈਟਰ ਹੈ ਜੀ? ਕਿਸ ਤਰ੍ਹਾਂ ਯਾਨੀ ਕਿ ਖਟਾਸ ਆ ਰਹੀ ਹੈ ਇਸ ਸਾਰੇ ਮਾਮਲੇ ਵਿੱਚ?
ਦੇਖੋ ਜੀ, ਗੱਲ ਇਹ ਹੈ ਕਿ ਅਥਾਰਟੇਰੀਅਨਿਜ਼ਮ ਤਾਂ ਆਪਣੀ ਡੈਮੋਕ੍ਰੇਸੀ ਦੇ ਨਾਂ ਹੇਠ ਭਿੰਡਰ ਸਾਹਿਬ ਸਾਰੀ ਦੁਨੀਆ 'ਚ ਹੀ ਚੱਲ ਰਿਹਾ, ਚਾਹੇ ਉਹ ਪਿਊਟਨ ਹੈ, ਚਾਹੇ ਉਹ ਨਾਰਥ ਕੋਰੀਆ ਦਾ ਹੈਗਾ ਕਿਮ ਜੋਂਗ ਕਿਹੜਾ ਜਿਹੜਾ, ਚਾਹੇ ਤੁਰਕੀ ਦਾ, ਇਹ ਲੋਕ ਇਲੈਕਸ਼ਨਾਂ ਲੜ ਕੇ ਆਏ ਨੇ।
ਹੂੰ ਜੀ ਹੂੰ ਹੂੰ ਜੀ।
ਸਦਾਮ ਹੁਸੈਨ ਨੇ ਵੀ ਇਲੈਕਸ਼ਨ ਲੜ ਲਈ ਸੀਗੀ। ਹੁਣ ਜਿਹੜੀਆਂ ਇਲੈਕਸ਼ਨਾਂ ਨੇ ਉਹ ਮੈਨੀਪੂਲੇਟ ਹੋਣ ਲੱਗ ਗਈਆਂ ਨੇ, ਜਿਹੜੇ ਅਥਾਰਟੇਰੀਅਨ ਬੰਦੇ ਨੇ ਉਹ ਇਲੈਕਸ਼ਨ ਜਿੱਤ ਕੇ ਆ ਜਾਂਦੇ ਨੇ ਤੇ ਮਨਮਰਜ਼ੀ ਕਰਦੇ ਨੇ, ਆਪਣੀ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਨਹੀਂ ਹੈ।
ਹੂੰ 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 ਹੂੰ
ਪਹਿਲਾਂ ਵੀ ਐਮਰਜੈਂਸੀ 'ਚ ਆਪਾਂ ਨੇ ਦੇਖਿਆ, ਪਹਿਲਾਂ ਵੀ Congress ਦੇ ਟਾਈਮ ਵੀ ਕੋਈ ਉੱਦਾਂ ਦੀ ਡੈਮੋਕ੍ਰੇਸੀ ਜਿਹੜੀ ਯੂਰਪੀਅਨ ਸੋ ਕਾਲਡ ਸਾਨੂੰ ਦੱਸੀ ਗਈ ਸੀ ਕਿ ਲੋਕਾਂ ਦੀ, ਲੋਕਾਂ ਦੁਆਰਾ ਲੋਕਾਂ ਲਈ ਗੌਰਮੈਂਟ, ਇੱਦਾਂ ਦੀ ਕਦੇ ਨਹੀਂ ਕਿਤੇ ਬਣੀ।
ਹੂੰ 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 ਜੀ
ਸਿਰਫ ਇਹ ਹੈ ਵੀ ਪਾਰਟੀਆਂ ਨੇ ਜਿਹੜੀਆਂ ਉਹ ਕੈਂਡੀਡੇਟ ਤੇ ਕਾਰਪੋਰੇਟਾਂ ਨਾਲ, ਪੈਸੇ ਪੂਸੇ ਵਾਲਿਆਂ ਨਾਲ ਰਲ ਕੇ ਬੰਦੇ ਜਿਤਾ ਲੈਂਦੀਆਂ ਨੇ, ਚਾਹੇ ਉਹ ਫਿਲਮੀ ਐਕਟਰ ਹੋਣ ਚਾਹੇ ਕੁਛ ਹੋਣ। ਇੱਕ ਵਾਰ ਪੰਜ ਸਾਲ ਦੀ ਮੋਹਰ ਲੱਗ ਜਾਂਦੀ, ਪੰਜ ਸਾਲ ਫਿਰ ਲੁੱਟਦੇ ਨੇ ਰੱਜ ਕੇ।
ਹੂੰ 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 ਜੀ
ਇਹ ਹੁਣ ਜਿਹੜਾ ਕਹਿ ਰਹੇ ਨੇ, ਠੀਕ ਹੈ ਇਹਨਾਂ ਦੀ ਗੱਲ ਬਿਲਕੁਲ, ਕਿ ਜਿਹੜੀ ਮਾੜੀ ਮੋਟੀ ਡੈਮੋਕ੍ਰੇਸੀ ਦਾ ਇੱਕ ਪਰਦਾ ਸੀ ਉਹ ਵੀ ਚੱਕਿਆ ਜਾ ਰਿਹਾ ਅਸਲ ਦੇ ਵਿੱਚ।
ਹੂੰ ਹੂੰ
ਇਹ ਡੈਮੋਕ੍ਰੇਸੀ ਤਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਲਾਗੂ ਕਰੀ ਹੋਈ ਹੈ, ਉਹ ਸੁਖਪਾਲ ਸਿੰਘ ਖਹਿਰੇ ਨੂੰ ਪੁੱਛੋ ਨਾ ਵੀ ਡੈਮੋਕ੍ਰੇਸੀ ਦਾ ਰਸ ਕਿਹੋ ਜਿਹਾ ਹੁੰਦਾ।
ਹੂੰ ਜੀ ਜੀ
ਉਹ ਦੇਖ ਕੇ ਹਟਿਆ। ਜਾਂ ਜਦੋਂ ਪਹਿਲਾਂ ਪਹਿਲਾਂ ਹੀ ਗੌਰਮੈਂਟ ਆਈ ਸੀ, ਆਪਾਂ ਨੂੰ ਯਾਦ ਹੈ ਕਿ ਦਿੱਲੀਓਂ ਤਜਿੰਦਰ ਬੱਗੇ ਤੋਂ ਲੈ ਕੇ ਕੁਮਾਰ ਵਿਸ਼ਵਾਸ ਤੋਂ ਲੈ ਕੇ ਅਲਕਾ ਲਾਂਬਾ ਨੂੰ ਸਾਡੀ ਪੁਲਿਸ ਚੱਕਣ ਚਲੀ ਗਈ ਸੀ।
ਹੂੰ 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 ਜੀ ਜੀ
ਉਹ ਜਦੋਂ ਜਦੋਂ ਆਪੋਜੀਸ਼ਨ 'ਚ ਨੇ ਸਾਰੇ ਡੈਮੋਕ੍ਰੈਟਿਕ ਹੁੰਦੇ ਨੇ, ਜਦੋਂ ਪਾਵਰ ਨੇ ਫਿਰ ਉਹ ਕਹਿੰਦੇ ਵੀ ਮਤਲਬ this is too much democracy, ਜਿਵੇਂ BJP ਦੇ ਇੱਕ ਬੰਦੇ ਨੇ ਚੀਨ 'ਚ ਜਾ ਕੇ ਬਿਆਨ ਦਿੱਤਾ ਸੀ।
ਹੂੰ ਹੂੰ
ਸੋ ਇਹ ਡੈਮੋ ਡੈਮੋਕ੍ਰੇਸੀ ਵਾਲੀ ਕੋਈ ਗੱਲ ਨਹੀਂ, ਇਹ ਤਾਂ ਸੱਤਾ ਹੱਥ ਆਉਣ ਦੀ ਗੱਲ ਹੈ, ਜਿਹਦੇ ਨਹੀਂ ਆਈ ਦੂਜਿਆਂ ਨੂੰ ਕਹਿ ਰਿਹਾ ਵੀ ਜੇ ਡੈਮੋਕ੍ਰੇਸੀ ਨਹੀਂ ਕਰ ਰਿਹਾ।
ਹੂੰ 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 ਹੂੰ
ਪਰ ਇਹ ਬਿਲਕੁਲ ਹੈਗਾ ਵੀ BJP ਬਿਲਕੁਲ ਨਿਰਲੱਜ ਹੋ ਕੇ ਚੱਲ ਰਹੀ ਹੈ।
ਹੂੰ ਹੂੰ ਜੀ
ਮੰਨ ਲਓ ਕਿ ਪਹਿਲਾਂ ਵਾਲਾ ਸਮਾਂ ਹੁੰਦਾ ਤਾਂ ਜਿਸ ਤਰ੍ਹਾਂ Chandigarh 'ਚ ਹੋ ਰਿਹਾ ਅੱਜ ਇਲੈਕਸ਼ਨ ਹੋ ਜਾਣੀ ਚਾਹੀਦੀ ਸੀ।
ਹੂੰ ਹੂੰ ਹੂੰ
ਉਹ ਹੁਣ ਬਿਲਕੁਲ ਜਿੱਥੇ ਮਿਨੋਰਟੀ 'ਚ ਨੇ ਉੱਥੇ ਵੀ ਉਹ ਖਰੀਦ ਕੇ, ਵੇਚ ਕੇ, ਡਰਾ ਕੇ, ਲਲਚਾ ਕੇ, ਮਤਲਬ ਜਿਸ ਤਰ੍ਹਾਂ ਮਰਜ਼ੀ ਬਾਏ ਹੁੱਕ ਐਂਡ ਕਰੁੱਕ ਕੁਰਸੀ ਤੇ ਬਿਠਾ ਦਿੱਤੇ।
ਹੂੰ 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 ਹੂੰ
ਇਹ ਇਹ ਥੋੜ੍ਹੀ ਗੱਲ ਪਹਿਲਾਂ ਨਾਲੋਂ ਇੱਕ ਡਿਗਰੀ ਵੱਧ ਗਈ ਹੈ ਅੱਗੇ।
ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਹੁਣ ਤਰੀਕ ਤਾਂ ਚਲੋ ਹੁਣ ਮੇਅਰ ਵਾਲੀ ਅੱਗੇ ਪੈ ਗਈ, ਹਨਾ ਜੀ, ਮਾਮਲਾ ਕੋਰਟ ਕਚਹਿਰੀਆਂ ਦੇ ਵਿੱਚੋਂ ਅੱਗੇ ਲੰਘੂਗਾ।
ਬਿਲਕੁਲ ਡਾਕਟਰ ਸਾਹਿਬ, ਜਿੱਥੇ ਇੰਨੀ ਦਿਨੀ ਯਾਨੀ ਕਿ ਮੌਸਮ ਜਿਹੜਾ ਉਹ ਬੜਾ ਠੰਡਾ ਹੋ ਰਿਹਾ, ਪਰੰਤੂ ਦੂਜੇ ਬੰਨੇ Chandigarh ਦੀ ਸਿਆਸਤ ਉਹ ਗਰਮਾਹਟ ਫੜ ਰਹੀ ਹੈ, ਸਿਆਸੀ ਪਾਰਾ ਵੱਧ ਰਿਹਾ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ Chandigarh ਦਾ ਮੈਦਾਨ ਕੌਣ ਮੱਲਦਾ ਹੈ, India ਗੱਠਜੋੜ ਜਾਂ ਭਾਜਪਾ। ਤੁਸੀਂ ਇਸ ਸਾਰੇ ਮਾਮਲੇ ਸੰਬੰਧੀ ਤੇ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਸਿਆਸੀ ਮੜਕ ਹੈ ਉਸ ਸੰਬੰਧੀ ਜਿਹੜੇ ਵੱਖ-ਵੱਖ ਪੱਖ ਪਹਿਲੂਆਂ ਉੱਤੇ ਬੜੇ ਬੇਬਾਕ ਜਿਹੜੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਚੈਨਲ e-Mission Punjabi ਵੱਲੋਂ ਤੁਹਾਡਾ ਧੰਨਵਾਦ, ਸ਼ੁਕਰੀਆ।
E mission Punjabi.